ਸਵਾਗਤ ਹੈ ਤੁਹਾਡਾ ਹੀਲਿੰਗ ਵਾਈਬਸ ਪੰਜਾਬੀ ਚੈਨਲ ਤੇ। ਦੋਸਤੋ, ਅੱਜ ਦੇ ਸਾਡੀ ਗੱਲਬਾਤ ਦਾ ਵਿਸ਼ਾ ਹੈ self love. Self love ਹੁੰਦਾ ਕੀ ਹੈ, ਇਹਦੀ ਕਿਉਂ ਜ਼ਰੂਰਤ ਹੈ? Self Love ਇੱਕ ਅਜਿਹੀ ਪਾਵਰ ਹੈ, ਇੱਕ ਅਜਿਹੀ ਜਾਦੂਈ ਪਾਵਰ ਹੈ ਜੋ ਕਿ ਸਾਡੀ ਜ਼ਿੰਦਗੀ ਨੂੰ ਬਹੁਤ ਹੀ ਖੂਬਸੂਰਤ ਬਣਾ ਦਿੰਦੀ ਹੈ। ਅੱਜ ਦੀ ਭਾਗ ਦੌੜ ਭਰੀ ਜ਼ਿੰਦਗੀ ਦੇ ਵਿੱਚ ਜਿੱਥੇ ਅਸੀਂ ਹਰ ਕੰਮ ਨੂੰ ਇੰਪੋਰਟੈਂਸ ਦਿੰਦੇ ਹਾਂ, ਹਰ ਛੋਟੀ ਤੋਂ ਛੋਟੀ ਚੀਜ਼ ਨੂੰ ਇੰਪੋਰਟੈਂਸ ਦਿੰਦੇ ਹਾਂ, ਆਪਣੇ ਪ੍ਰੋਫੈਸ਼ਨ ਨੂੰ ਇੰਪੋਰਟੈਂਸ ਦਿੰਦੇ ਹਾਂ, ਘਰ ਦੇ ਕੰਮਾਂ ਨੂੰ, ਬੱਚਿਆਂ ਨੂੰ, ਇੱਥੋਂ ਤੱਕ ਰਿਲੇਸ਼ਨਸ ਨੂੰ ਵੀ ਅਸੀਂ ਬਹੁਤ ਇੰਪੋਰਟੈਂਸ ਦਿੰਦੇ ਹਾਂ, ਸਭ ਲਈ ਟਾਈਮ ਕੱਢਦੇ ਹਾਂ, ਪਰ ਕੀ ਅਸੀਂ ਖੁਦ ਲਈ ਸਮਾਂ ਕੱਢਦੇ ਹਾਂ? ਇਸ ਦਾ ਜਵਾਬ ਹੋਏਗਾ ਨਹੀਂ। ਖੁਦ ਲਈ ਸਮਾਂ ਸਾਡੇ ਕੋਲ ਬਚਦਾ ਹੀ ਨਹੀਂ ਹੈ, ਕਿਉਂਕਿ ਅਸੀਂ ਖੁਦ ਦੀ ਵੈਲਿਊ ਕਰਨਾ ਭੁੱਲ ਗਏ ਹਾਂ। Self Love ਇੱਕ ਅਜਿਹੀ ਟਰਮ ਹੈ ਜਿਹੜੀ ਕਿ ਸਾਨੂੰ ਸਾਡੇ ਖੁਦ ਦੇ ਨਾਲ ਜੋੜਨ ਦੇ ਵਿੱਚ ਤੇ ਇੱਕ ਨਵਾਂ ਵਰਜ਼ਨ ਕ੍ਰੀਏਟ ਕਰਨ ਦੇ ਵਿੱਚ ਬਹੁਤ ਹੀ ਹੈਲਪਫੁਲ ਹੈ। ਜਦੋਂ ਅਸੀਂ ਖੁਦ ਨੂੰ ਆਪਣੀ ਕਮਜ਼ੋਰੀਆਂ ਦੇ ਨਾਲ ਅਸੈਪਟ ਕਰਦੇ ਹਾਂ, ਇੱਕ ਹੁੰਦਾ ਹੈ ਕਿ ਅਸੀਂ ਕਿਸੇ ਕਮਜ਼ੋਰੀ ਸਾਡੇ 'ਚ ਹੋਣੀ ਤੇ ਅਸੀਂ ਉਸ ਨੂੰ ਨਜ਼ਰਅੰਦਾਜ਼ ਕਰਨਾ, ਪਰ ਇੱਕ ਹੁੰਦਾ ਹੈ ਜਿਹਨੂੰ ਕਹਿੰਦੇ ਆ ਰੈਡੀਕਲ ਅਸੈਪਟੈਂਸ। ਰੈਡੀਕਲ ਅਸੈਪਟੈਂਸ ਹੁੰਦਾ ਹੈ ਕਿ ਸਾਨੂੰ ਪਤਾ ਹੈ ਸਾਡੇ ਵਿੱਚ ਇਹ ਕਮਜ਼ੋਰੀ ਹੈ ਤੇ ਉਸ ਕਮਜ਼ੋਰੀ ਦੇ ਹੋਣ ਦੇ ਬਾਵਜੂਦ ਵੀ ਅਸੀਂ ਖੁਦ ਨੂੰ ਪਿਆਰ ਕਰ ਰਹੇ ਹਾਂ, ਅਸੀਂ ਖੁਦ ਨੂੰ ਪ੍ਰਾਇਓਰਟਾਈਜ਼ ਕਰ ਰਹੇ ਹਾਂ। ਸਾਨੂੰ ਪਤਾ ਹੈ ਕਿ ਕਿੱਥੇ ਕੰਮ ਨੂੰ ਬ੍ਰੇਕ ਲਗਾਉਣੀ ਹੈ ਤੇ ਕਿਸ ਤਰ੍ਹਾਂ ਚੱਲਣਾ ਹੈ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਜੋ ਚਾਹੁੰਦੇ ਹਾਂ ਉਹ ਅਚੀਵ ਕਰ ਸਕੀਏ, ਜਿਸ ਤਰ੍ਹਾਂ ਦਾ ਚਾਹੁੰਦੇ ਹਾਂ ਉਸ ਤਰ੍ਹਾਂ ਦਾ ਬਣਾ ਸਕੀਏ। ਅੱਜ ਇੰਨੀਆਂ ਕੁ ਜ਼ਿੰਮੇਵਾਰੀਆਂ ਨਿਭਾ ਨਿਭਾ ਕੇ ਅਸੀਂ ਖੁਦ ਨੂੰ ਟਾਇਰਡ ਕਰ ਲਿਆ, ਫਜ਼ੂਲ ਦੇ ਕੰਮਾਂ ਪ੍ਰਤੀ ਅਸੀਂ ਇੰਨੇ ਐਕਟਿਵ ਹੋ ਗਏ ਹਾਂ ਕਿ ਕਿਤੇ ਆਪਣਾ ਆਪ ਭੁੱਲਦੇ ਜਾ ਰਹੇ ਹਾਂ। Self Love ਇੱਕ ਅਜਿਹਾ ਜਾਦੂਈ, ਤੇ ਕਹਿੰਦੇ ਨਾ ਚਿਰਾਗ ਹੈ, ਅਲਾਦੀਨ ਦਾ ਚਿਰਾਗ ਹੈ, ਜਿਹੜਾ ਸਾਡੀ ਜ਼ਿੰਦਗੀ ਨੂੰ ਬਹੁਤ ਹੀ ਖੁਸ਼ਨੁਮਾ ਬਣਾ ਦਿੰਦਾ ਹੈ। ਅੱਜ ਸਾਡੇ ਕੋਲ ਹਰ ਛੋਟੀ ਤੋਂ ਛੋਟੀ ਚੀਜ਼ ਲਈ ਸਮਾਂ ਹੈ, ਅਸੀਂ ਉਸ ਦਾ ਸਮਾਂ ਨਿਰਧਾਰਿਤ ਕੀਤਾ ਹੈ, ਪਰ ਆਪਦੇ ਆਪ ਨੂੰ, ਆਪਦੀ ਅੰਦਰਲੀ ਆਵਾਜ਼ ਜੇ ਗਲਤੀ ਨਾਲ ਸਾਡੇ ਤੱਕ ਪਹੁੰਚ ਵੀ ਜਾਂਦੀ ਹੈ ਤੇ ਅਸੀਂ ਉਸ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਾਂ, ਕਿਉਂਕਿ ਅਸੀਂ ਆਪਣੇ ਕੰਮ ਨੂੰ ਇੰਪੋਰਟੈਂਸ ਦੇਣ ਦੇ ਵਿੱਚ ਵਿਸ਼ਵਾਸ ਕਰਦੇ ਹਾਂ। ਪਰ ਸਭ ਗੱਲਾਂ ਦੇ ਵਿੱਚ ਸਭ ਤੋਂ ਵੱਧ ਸਫਰ ਕਰਦਾ ਹੈ ਸਾਡਾ ਮਾਈਂਡ ਤੇ ਸਾਡੀ ਬਾਡੀ।
ਇਸ ਦੇ ਨਾਲ ਸਾਡੀ ਬਾਡੀ ਦੀ ਹੀਲਿੰਗ ਬਹੁਤ ਹੀ ਸਲੋ ਹੋ ਜਾਂਦੀ ਹੈ। ਅਸੀਂ ਹਮੇਸ਼ਾ ਬਾਹਰਲੇ ਸਰਾਊਂਡਿੰਗਸ ਪ੍ਰਤੀ ਅਵੇਅਰ ਹਾਂ। ਖੁਦ ਸਾਡੇ ਮਨ ਦੇ ਵਿੱਚ ਕੀ ਚੱਲ ਰਿਹਾ, ਸਾਡੀ ਕੌਨਸ਼ੀਅਸ ਸਾਨੂੰ ਕੀ ਕਹਿਣਾ ਚਾਹ ਰਹੀ ਹੈ, ਅਸੀਂ ਕੰਟੀਨਿਊਸਲੀ ਉਸ ਚੀਜ਼ ਨੂੰ ਸ਼ਟ ਡਾਊਨ ਕਰਦੇ ਰਹਿੰਦੇ ਹਾਂ। ਅਸੀਂ ਇਸ ਚੀਜ਼ ਨੂੰ ਪ੍ਰੋਕੈਸਟੀਨੇਟ ਕਰਦੇ ਹਾਂ ਕਿ ਅਸੀਂ ਬਾਅਦ ਵਿੱਚ ਕਰ ਲਾਂਗੇ, ਅੱਛਾ ਇਹ ਮੇਰਾ ਕੰਮ ਹੈ, ਇਹਨੂੰ ਮੈਂ ਬਾਅਦ ਵਿੱਚ ਕਰ ਲਾਂਗੀ, ਪਹਿਲਾਂ ਫੈਮਿਲੀ ਦਾ, ਪ੍ਰੋਫੈਸ਼ਨ ਦਾ, ਬੱਚਿਆਂ ਦਾ, ਹਸਬੈਂਡ ਦਾ, ਹੈ ਨਾ। ਇਸ ਤਰ੍ਹਾਂ ਜਿਹੜੇ ਮੈਨ ਵੀ ਨੇ, ਉਹ ਵੀ ਆਪਣੀ ਜਿਹੜਾ ਪ੍ਰੋਫੈਸ਼ਨ ਨੂੰ ਇੰਪੋਰਟੈਂਸ ਦਿੰਦੇ ਆ, ਪ੍ਰੋਫੈਸ਼ਨਲ ਲਾਈਫ ਬਹੁਤ ਅੱਗੇ ਰੱਖਦੇ ਨੇ, ਫਿਰ ਬੱਚਿਆਂ ਬਾਰੇ ਸੋਚਦੇ ਨੇ, ਸਾਰਾ ਦਿਨ ਭੱਜ ਦੌੜ ਦੇ ਵਿੱਚ, ਕਿਉਂਕਿ ਉਹ ਸਮਝਦੇ ਨੇ ਕਿ ਇਹ ਮੇਰੀ ਪ੍ਰਾਇਓਰਿਟੀ ਹੈ। ਤੇ ਸੈਲਫ ਲਵ ਨੂੰ ਅੱਜ ਕੱਲ੍ਹ ਇੱਕ ਲਗਜ਼ਰੀ ਸਮਝਿਆ ਜਾਣ ਲੱਗ ਪਿਆ, ਜਿਹੜਾ ਕਿ ਬਿਲਕੁਲ ਗਲਤ ਹੈ। ਇਹ ਇੱਕ ਜ਼ਰੂਰਤ ਹੈ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਹ ਸਾਡੀ ਜ਼ਰੂਰਤ ਬਣ ਗਈ ਹੈ। ਜੇ ਅਸੀਂ ਇਸ ਤਰ੍ਹਾਂ ਨਹੀਂ ਕਰਾਂਗੇ ਤਾਂ ਸਾਨੂੰ ਕਈ ਬਹੁਤ ਤਰ੍ਹਾਂ ਦੇ ਬਾਡੀ ਏਕਸ ਦਾ ਸਾਹਮਣਾ ਕਰਨਾ ਪੈਂਦਾ ਹੈ। ਹਮੇਸ਼ਾ ਸਾਨੂੰ ਸਿਖਾਇਆ ਜਾਂਦਾ ਹੈ ਕਿ ਦੂਸਰਿਆਂ ਨੂੰ ਇੰਪੋਰਟੈਂਸ ਦਿਓ, ਦੂਸਰਿਆਂ ਲਈ ਟਾਈਮ ਕੱਢੋ। ਇਹਦੇ ਵਿੱਚ ਜੋ ਸਾਡੀ ਬਾਡੀ ਸਾਨੂੰ ਕਹਿਣਾ ਚਾਹ ਰਹੀ ਹੁੰਦੀ, ਜੋ ਸਾਡੀ ਬਾਡੀ ਦੇ ਸੈੱਲ ਸਾਡੇ ਤੱਕ ਮੈਸੇਜ ਟਰਾਂਸਫਰ ਕਰ ਰਹੇ ਹੁੰਦੇ ਨੇ, ਜੋ ਸਾਡੀ ਇਨਰ ਕੌਨਸ਼ੀਅਸ ਦੀ ਜਿਹੜੀ ਆਵਾਜ਼ ਹੁੰਦੀ ਹੈ, ਉਹ ਅਸੀਂ ਬੰਦ ਕਰ ਦਿੰਦੇ, ਸੁਣਦੇ ਹੀ ਨਹੀਂ, ਕਿਉਂਕਿ ਸਾਡਾ ਮਾਈਂਡ ਕੰਟੀਨਿਊਸਲੀ ਸਾਡੇ ਨਾਲ ਨੈਗੇਟਿਵ ਟਾਕ ਕਰ ਰਿਹਾ ਹੁੰਦਾ, ਅੱਛਾ ਇਹ ਕੰਮ ਪਿਆ, ਉਹ ਕੰਮ ਪਿਆ। ਬਟ ਇਹਦੇ ਵਿੱਚ ਜਿਹੜਾ ਇਨਸਾਨ ਸਭ ਤੋਂ ਵੱਧ ਸਫਰ ਕਰਦਾ ਹੈ, ਉਹ ਹੈ ਅਸੀਂ ਖੁਦ। ਬਹੁਤ ਖਰਾਬ ਮੈਂਟਲ ਹੈਲਥ ਹੋ ਜਾਂਦੀ ਹੈ, ਜਿਹਦਾ ਰਿਜ਼ਲਟ ਇਹ ਹੁੰਦਾ ਹੈ ਕਿ ਸਾਡੀ ਫਿਜ਼ੀਕਲ ਹੈਲਥ ਵੀ ਬਹੁਤ ਖਰਾਬ ਹੋ ਜਾਂਦੀ ਹੈ। ਅਸੀਂ ਕ੍ਰੋਨਿਕ ਡਿਜ਼ੀਜ਼ਸ ਦੀ ਚਪੇਟ ਦੇ ਵਿੱਚ ਆ ਜਾਂਦੇ ਹਾਂ। ਤੇ ਮੈਂ ਮਹਿਸੂਸ ਕੀਤਾ ਹੈ ਕਿ ਇਹਦਾ ਸਭ ਤੋਂ ਵੱਡਾ ਕਾਰਨ ਹੈ ਖੁਦ ਨੂੰ ਪ੍ਰਾਇਓਰਟਾਈਜ਼ ਨਾ ਕਰਨਾ। ਜਦੋਂ ਅਸੀਂ ਖੁਦ ਨੂੰ ਪ੍ਰਾਇਓਰਟਾਈਜ਼ ਨਹੀਂ ਕਰਦੇ, ਦੁਨੀਆ ਦੀ ਹਰ ਚੀਜ਼ ਨੂੰ ਪ੍ਰਾਇਓਰਟਾਈਜ਼ ਕਰਦੇ ਹਾਂ, ਤੇ ਅਸੀਂ ਬਿਮਾਰੀਆਂ ਦੀ ਚਪੇਟ ਵਿੱਚ ਆ ਜਾਂਦੇ ਹਾਂ। ਸਾਡਾ ਆਟੋ ਇਮਿਊਨ ਸਿਸਟਮ ਬਹੁਤ ਵੀਕ ਹੋ ਜਾਂਦਾ ਹੈ। ਸੈਲਫ ਲਵ ਵਧਾਉਣ ਦੇ ਕੁਝ ਪ੍ਰੈਕਟੀਕਲ ਟਿਪਸ। ਟਿਪ ਨੰਬਰ ਇੱਕ, ਸਮਾਂ ਸਾਰਣੀ ਬਣਾਓ। ਆਪਣੇ ਹਰੇਕ ਕੰਮ ਦਾ ਸਮਾਂ ਨਿਰਧਾਰਨ ਕਰੋ। ਜੇ ਤੁਸੀਂ ਨਿਰਧਾਰਿਤ ਸਮੇਂ ਤੇ ਰੋਜ਼ ਉਹੀ ਕੰਮ ਕਰੋਗੇ ਤੇ ਤੁਹਾਡੀ ਜ਼ਿੰਦਗੀ ਬਹੁਤ ਹੀ ਵਿਵਸਥਿਤ ਹੋ ਜਾਏਗੀ। ਇਸ ਦੇ ਨਾਲ ਤੁਹਾਨੂੰ ਰੋਜ਼ਾਨਾ ਖੁਦ ਲਈ ਕੁਝ ਸਮਾਂ ਜ਼ਰੂਰ ਮਿਲੇਗਾ। ਚੌਵੀ ਘੰਟੇ ਦੀ ਦਾਤ ਇੱਕ ਦਿਨ ਦੇ ਵਿੱਚ ਮਾਲਿਕ ਨੇ ਸਭ ਨੂੰ ਬਖਸ਼ੀ ਹੈ। ਸੋ ਇਹ ਸਾਡੇ ਤੇ ਮੁਨਹੱਸਰ ਹੈ ਕਿ ਅਸੀਂ ਆਪਣੇ ਸਮੇਂ ਦਾ ਸਦਉਪਯੋਗ ਕਰਦੇ ਹਾਂ ਜਾਂ ਦੁਰਉਪਯੋਗ ਕਰਦੇ ਹਾਂ।
ਹੈਰੀ ਲੋਰਨ ਜੀ ਕਹਿੰਦੇ ਨੇ ਕਿ ਜਿੰਨਾ ਤੁਸੀਂ ਜ਼ਿਆਦਾ ਵਿਅਸਤ ਰਹੋਗੇ ਆਪਣੀ ਜ਼ਿੰਦਗੀ ਦੇ ਵਿੱਚ, ਉਨਾ ਹੀ ਵੱਧ ਤੁਹਾਨੂੰ ਆਪਣੇ ਆਪ ਦੇ ਲਈ ਸਮਾਂ ਮਿਲੇਗਾ। ਅਸੀਂ ਇਸ ਦੌਰਾਨ ਕਿਸੇ ਬੱਚੇ ਦੇ ਨਾਲ ਗੱਲ ਵੀ ਕਰ ਸਕਦੇ ਹਾਂ, ਅਸੀਂ ਐਕਸਰਸਾਈਜ਼ ਵੀ ਕਰ ਸਕਦੇ ਹਾਂ। ਸੋ ਜਦੋਂ ਅਸੀਂ ਖੁਦ ਨਾਲ, ਖੁਦ ਤੇ ਸਮਾਂ ਲਗਾਉਂਦੇ ਹਾਂ, ਤਾਂ ਉਸ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਸੁਧਾਰ ਹੋਣਾ ਲਾਜ਼ਮੀ ਹੈ। ਟਿਪ ਨੰਬਰ ਦੋ, ਖੁਦ ਨੂੰ ਖੁਸ਼ ਰੱਖਣਾ। ਸਾਨੂੰ ਪਤਾ ਹੈ ਕਿ ਸਾਨੂੰ ਕਿਹੜੀ ਚੀਜ਼ ਜ਼ਿਆਦਾ ਖੁਸ਼ੀ ਦਿੰਦੀ ਹੈ। ਅਸੀਂ ਉਹ ਕੰਮ ਕਰਕੇ ਵੀ ਆਪਣੇ ਆਪ ਨੂੰ ਹਮੇਸ਼ਾ ਖੁਸ਼ ਰੱਖ ਸਕਦੇ ਹਾਂ, ਆਪਣੇ ਆਪ ਨੂੰ ਨੈਗੇਟਿਵਿਟੀ ਤੋਂ ਦੂਰ ਰੱਖ ਸਕਦੇ। ਟਿਪ ਨੰਬਰ ਤਿੰਨ, ਆਪਣੇ ਆਪ ਦਾ ਕੰਪੈਰੀਜ਼ਨ ਕਦੇ ਕਿਸੇ ਹੋਰ ਨਾਲ ਨਾ ਕਰੋ, ਕਿਉਂਕਿ ਇਹ ਕੰਮ ਦੁਨੀਆ ਦਾ ਹੈ, ਤੋ ਦੁਨੀਆ ਨੂੰ ਇਹ ਕੰਮ ਕਰਨ ਦਿਓ। ਲੋਕਾਂ ਦੇ ਟੈਗਸ ਤੋਂ ਬਿਲਕੁਲ ਨਾ ਡਰੋ, ਕਿਉਂਕਿ ਲੋਕ ਉਹਨੂੰ ਚੰਗਾ ਕਹਿਣਗੇ ਜਿਹਨੂੰ ਚੰਗਾ ਕਹਿ ਕੇ ਉਹਨਾਂ ਨੂੰ ਫਾਇਦਾ ਹੈ, ਤੇ ਲੋਕ ਉਹਨਾਂ ਨੂੰ ਮਾੜਾ ਠਹਿਰਾਉਣਗੇ ਜਿਨ੍ਹਾਂ ਨੂੰ ਮਾੜਾ ਕਹਿ ਕੇ ਉਹਨਾਂ ਦਾ ਮਤਲਬ ਸਿੱਧ ਹੁੰਦਾ ਹੈ। ਇਸ ਲਈ ਲੋਕਾਂ ਤੋਂ ਬਿਲਕੁਲ ਨਾ ਡਰੋ। ਇਸ ਦੇ ਨਾਲ ਸੰਬੰਧਿਤ ਇੱਕ ਕਹਾਣੀ ਮੈਂ ਕਿਤੋਂ ਪੜ੍ਹੀ ਸੀ ਤੇ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੀ ਹਾਂ ਕਿ ਇੱਕ ਸ਼ਿਵ ਜੀ, ਪਾਰਵਤੀ ਜੀ ਤੇ ਨੰਦੀ ਜੀ ਕਿਤੇ ਜਾ ਰਹੇ ਸਨ, ਤੇ ਸ਼ਿਵ ਜੀ ਭਗਵਾਨ ਜਿਹੜੇ ਕਿ ਦੇਵਾਂ ਦੇ ਦੇਵ ਨੇ, ਮਹਾਦੇਵ ਉਹਨਾਂ ਨੂੰ ਕਿਹਾ ਜਾਂਦਾ ਹੈ, ਉਹ ਤੇ ਮਾਂ ਪਾਰਵਤੀ ਪੈਦਲ ਚੱਲ ਰਹੇ ਸਨ, ਨਾਲ ਉਹਨਾਂ ਦੇ ਨੰਦੀ ਬੈਲ ਵੀ ਤੁਰਿਆ ਜਾ ਰਿਹਾ ਸੀ। ਤੇ ਥੋੜ੍ਹੀ ਜਿਹੀ ਜਦੋਂ ਅੱਗੇ ਜਾਂਦੇ ਆ ਤੇ ਲੋਕ ਕਹਿੰਦੇ ਆ ਕਿ ਦੇਖੋ ਕਿੰਨੇ ਮੂਰਖ ਨੇ, ਇੱਕ ਬੈਲ ਨਾਲ ਹੈ ਤੇ ਦੋਨੋਂ ਜਣੇ ਪੈਦਲ ਚੱਲੇ ਜਾ ਰਹੇ ਨੇ। ਇਸ ਤੇ ਮਹਾਦੇਵ ਆਪਣੀ ਪਤਨੀ ਮਾਂ ਪਾਰਵਤੀ ਨੂੰ ਉਸ ਬੈਲ ਤੇ ਬਿਠਾ ਦਿੰਦੇ ਨੇ। ਜਦੋਂ ਥੋੜ੍ਹੀ ਦੇਰ ਹੋਰ ਅੱਗੇ ਜਾਂਦੇ ਨੇ ਤਾਂ ਫਿਰ ਕੁਝ ਲੋਕ ਕਹਿੰਦੇ ਨੇ, ਕਹਿੰਦੇ ਦੇਖੋ ਜੀ ਕਿਸ ਤਰ੍ਹਾਂ ਦੀ ਪਤਨੀ ਹੈ, ਪਤੀ ਪੈਦਲ ਜਾ ਰਿਹਾ ਹੈ ਤੇ ਉਹਦੀ ਅਰਧਾਂਗਣੀ ਹੋਣ ਦੇ ਨਾਤੇ ਉਹ ਬੈਲ ਤੇ ਚੜ੍ਹੀ ਹੈ। ਤੇ ਇਹ ਸੁਣ ਕੇ ਮਾਂ ਪਾਰਵਤੀ ਬੈਲ ਤੋਂ ਹੇਠਾਂ ਉਤਰ ਆਉਂਦੇ ਹੈ। ਫਿਰ ਥੋੜ੍ਹੀ ਅੱਗੇ ਜਾਂਦੇ ਹੈ ਤਾਂ ਉਹ ਸ਼ਿਵ ਜੀ ਜੀ ਨੂੰ ਕਹਿੰਦੇ ਹਨ ਕਿ ਤੁਸੀਂ ਇਹਦੇ ਤੇ ਬਿਰਾਜਮਾਨ ਹੋ ਜਾਓ, ਤੇ ਮਹਾਦੇਵ ਨੰਦੀ ਜੀ ਤੇ ਬੈਠ ਜਾਂਦੇ ਨੇ। ਜਦੋਂ ਥੋੜ੍ਹੀ ਹੋਰ ਅੱਗੇ ਜਾਂਦੇ ਨੇ ਤੇ ਲੋਕ ਕਹਿੰਦੇ ਦੇਖੋ ਬਈ ਜੀਵਨ ਸਾਥੀ ਨੂੰ ਜਿਹੜੀ ਉਹ ਪੈਦਲ ਚਲਾ ਰਹੇ ਨੇ ਤੇ ਖੁਦ ਉਹਦੇ ਉੱਤੇ ਬੈਠ ਗਏ ਨੇ, ਇਹ ਕਿਸ ਤਰ੍ਹਾਂ ਦੇ ਪਤੀ ਹਨ। ਇਹ ਸੁਣ ਕੇ ਭਗਵਾਨ ਸ਼ਿਵ ਜੀ ਉੱਤਰ ਜਾਂਦੇ ਨੇ ਤੇ ਉਹ ਪੈਦਲ ਚੱਲਣ ਲੱਗ ਪੈਂਦੇ ਨੇ। ਤੇ ਫਿਰ ਥੋੜ੍ਹੀ ਅੱਗੇ ਜਾ ਕੇ ਉਹ ਕਹਿੰਦੇ ਹਨ ਕਿ ਕਿਉਂ ਨਾ ਇਸ ਤਰ੍ਹਾਂ ਕਰੀਏ ਕਿ ਅਸੀਂ ਦੋਵੇਂ ਹੀ ਇਸ ਬੈਲ ਦੇ ਉੱਤੇ ਬੈਠ ਜਾਈਏ। ਤੇ ਫਿਰ ਮਾਂ ਪਾਰਵਤੀ ਤੇ ਸ਼ਿਵਜੀ ਜੀ ਉਸ ਬੈਲ ਦੇ ਉੱਤੇ, ਨੰਦੀ ਮਹਾਰਾਜ ਦੇ ਉੱਤੇ ਬੈਠ ਜਾਂਦੇ ਨੇ।
ਤੇ ਥੋੜ੍ਹੀ ਜਿਹੀ ਅੱਗੇ ਹੀ ਜਾਂਦੇ ਨੇ ਤੇ ਸ਼ਹਿਰ ਦੇ ਲੋਕ ਕਹਿੰਦੇ ਨੇ ਕਿ ਦੇਖੋ ਬਈ, ਵਿਚਾਰੇ ਬੈਲ ਦਾ ਤਾਂ ਕਚੁੰਬਰ ਹੀ ਕੱਢਿਆ ਪਿਆ ਹੈ ਇਹਨਾਂ ਨੇ, ਵਿਚਾਰਾ ਬੈਲ ਦੀ ਤਾਂ ਸਾਹ ਹੀ ਨਹੀਂ ਨਿਕਲ ਰਹੇ। ਇਹ ਸੁਣ ਕੇ ਉਹ ਬੈਲ ਤੋਂ ਹੇਠਾਂ ਉਤਰ ਆਉਂਦੇ ਨੇ। ਇਹ ਛੋਟੀ ਜਿਹੀ ਕਹਾਣੀ ਸਬਕ ਹੈ ਕਿ ਦੁਨੀਆ ਨੇ ਤੁਹਾਨੂੰ ਕਿਸੇ ਪਾਸੇ ਨਹੀਂ ਖਲੋਣ ਦੇਣਾ, ਦੁਨੀਆ ਨੇ ਕੁਝ ਨਾ ਕੁਝ ਤਾਂ ਕਹਿਣਾ ਹੈ, ਇਸ ਲਈ ਜੋ ਕਹਿੰਦੇ ਨੇ ਉਹਨਾਂ ਨੂੰ ਕਹਿਣ ਦਿਓ। ਟਿਪ ਨੰਬਰ ਚਾਰ, ਕਦੇ ਵੀ ਦੂਸਰੇ ਦੀ ਆਪਣੇ ਦੇ ਲਈ ਰਾਏ ਬਦਲਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਲੋਕ ਉਹੀ ਸੋਚਦੇ ਹਨ ਜੋ ਸੋਚਣਾ ਚਾਹੁੰਦੇ ਹਨ। ਕਿਉਂਕਿ ਇਨਸਾਨ ਕਦੇ ਕਿਸੇ ਦੂਸਰੇ ਦੀ ਨਜ਼ਰ ਦੇ ਵਿੱਚ ਜਿੰਨਾ ਮਰਜ਼ੀ ਚੰਗਾ ਬਣਨ ਦੀ ਕੋਸ਼ਿਸ਼ ਕਰ ਲੇ, ਜੋ ਮਰਜ਼ੀ ਕਰ ਲੇ, ਜੋ ਅਗਲੇ ਨੇ ਤੁਹਾਡੇ ਬਾਰੇ ਸੋਚਣਾ ਹੈ ਉਹੀ ਸੋਚਣਾ। ਸਿਆਣੇ ਕਹਿੰਦੇ ਹਨ ਕਿ ਨਜ਼ਰ ਦਾ ਆਪਰੇਸ਼ਨ ਪੋਸੀਬਲ ਹੈ, ਪਰ ਨਜ਼ਰੀਏ ਦਾ ਨਹੀਂ। ਨਜ਼ਰੀਆ ਇੱਕ ਵੱਖਰੀ ਸ਼ੈ ਹੈ ਤੇ ਨਜ਼ਰ ਇੱਕ ਵੱਖਰੀ ਸ਼ੈ ਹੈ। ਸੋ ਇਸ ਤੇ ਇੱਕ ਨਾ ਬੜਾ ਅੱਛਾ ਇੱਕ ਸ਼ੇਰ ਮੈਨੂੰ ਯਾਦ ਆ ਰਿਹਾ ਹੈ। ਕਹਿੰਦੇ, ਭਲਾ ਬੁਰਾ ਨਾ ਕੋਈ ਰੂਪ ਨਾ ਕਹਾਉਂਦਾ ਹੈ, ਭਲਾ ਬੁਰਾ ਨਾ ਕੋਈ ਰੂਪ ਨਾ ਕਹਾਉਂਦਾ ਹੈ, ਨਜ਼ਰ ਦਾ ਫਰਕ ਹੀ ਗੁਣ ਦੋਸ਼ ਸਭ ਦੱਸਦਾ ਹੈ, ਨਜ਼ਰ ਦਾ ਭੇਦ ਹੀ ਗੁਣ ਦੋਸ਼ ਸਭ ਦੱਸਦਾ ਹੈ। ਕੋਈ ਕਮਲ ਦੀ ਕਲੀ ਦੇਖਦਾ ਹੈ ਚਿੱਕੜ ਦੇ ਵਿੱਚ, ਕੋਈ ਕਮਲ ਦੀ ਕਲੀ ਦੇਖਦਾ ਹੈ ਚਿੱਕੜ ਦੇ ਵਿੱਚ, ਤੇ ਕਿਸੇ ਨੂੰ ਚੰਨ 'ਚ ਵੀ ਦਾਗ ਨਜ਼ਰ ਆਉਂਦਾ ਹੈ, ਕਿਸੇ ਨੂੰ ਚੰਨ 'ਚ ਵੀ ਦਾਗ ਨਜ਼ਰ ਆਉਂਦਾ ਹੈ। ਤੋ ਇਹ ਇੱਕ ਨਜ਼ਰੀਏ ਦੀ ਖੇਡ ਹੈ। ਅਗਲਾ ਟਿਪ ਹੈ, ਖੁਦ ਨੂੰ ਤੇ ਦੂਸਰਿਆਂ ਨੂੰ ਮਾਫ ਕਰੋ। ਕਈ ਵਾਰ ਅਸੀਂ ਖੁਦ ਨੂੰ ਮਾਫ ਨਹੀਂ ਕਰ ਪਾਉਂਦੇ, ਕਿਉਂਕਿ ਅਸੀਂ ਭੂਤਕਾਲ ਦੇ ਵਿੱਚ ਅਜਿਹੇ ਫੈਸਲੇ ਲਿੱਤੇ ਹੁੰਦੇ ਹਨ ਜਿਹੜੇ ਕਿ ਸਾਨੂੰ ਵਰਤਮਾਨ ਦੇ ਵਿੱਚ ਚੰਗੇ ਨਹੀਂ ਲੱਗਦੇ ਤੇ ਅਸੀਂ ਉਹਨਾਂ ਤੋਂ ਸਹਿਮਤ ਨਹੀਂ ਹੁੰਦੇ। ਸਾਨੂੰ ਲੱਗਦਾ ਹੈ ਕਿ ਅਸੀਂ ਪੁਰਾਣੇ ਸਮੇਂ ਦੇ ਵਿੱਚ ਇੰਨੇ ਮੈਚੁਰ ਨਹੀਂ ਸੀ ਜਿੰਨੇ ਕਿ ਅਸੀਂ ਹੁਣ ਹੋ ਗਏ ਹਾਂ, ਤੇ ਇਹ ਸਾਡਾ ਫੈਸਲਾ ਗਲਤ ਸੀ। ਸੋ ਸਾਨੂੰ ਇਹ ਗੱਲ ਇੱਥੇ ਸਮਝਣੀ ਚਾਹੀਦੀ ਹੈ ਕਿ ਜੋ ਬੀਤ ਗਿਆ ਉਹ ਸਮਾਂ ਮੁੜ ਵਾਪਿਸ ਨਹੀਂ ਆਉਣਾ, ਪਰ ਸਾਡੇ ਹੱਥ ਦੇ ਵਿੱਚ ਅੱਜ ਦਾ ਸਮਾਂ ਹੈ। ਸਾਡੇ ਹੱਥ ਵੱਸ ਕੀ ਹੈ? ਅੱਜ ਦਾ ਸਮਾਂ, ਜਿਹੜਾ ਕਿ ਸਾਡਾ ਕੱਲ੍ਹ ਦਾ ਪਾਸਟ ਬਣਨਾ ਹੈ। ਸੋ ਜਿੰਨਾ ਹੋ ਸਕੇ ਆਪਣੇ ਅੱਜ ਦੇ ਸਮੇਂ ਨੂੰ ਯੂਟਿਲਾਈਜ਼ ਕਰੋ, ਇਹਨਾਂ ਲੋਕਾਂ ਨੂੰ ਮਾਫ ਕਰੋ। ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਟੌਕਸਿਕ ਲੋਕਾਂ ਦੇ ਰੈਗੂਲਰ ਇਨ ਟੱਚ ਵਿਦ ਰਹੋ, ਸਾਡੀ ਊਰਜਾ ਹੀ ਖਿੱਚ ਲੈਂਦੇ। ਇਹ ਕਦੇ ਵੀ ਸਾਨੂੰ ਸਫਲਤਾ ਵੱਲ ਨਹੀਂ ਜਾਣ ਦਿੰਦੇ, ਕਿਉਂਕਿ ਇਹਨਾਂ ਦਾ ਮਕਸਦ ਹੁੰਦਾ ਹੈ ਤੁਹਾਡੇ ਕੰਮ ਦੇ ਵਿੱਚ ਰੋੜਾ ਬਣਨਾ, ਤੁਹਾਡੇ ਕੰਮ ਨੂੰ ਹੋਣ ਤੋਂ ਰੋਕਣਾ। ਪਰ ਜੇ ਤੁਸੀਂ ਕਿਸੇ ਸੋਸ਼ਲ ਪ੍ਰੈਸ਼ਰ ਹੇਠ ਹੋ, ਤੁਸੀਂ ਇਹਨਾਂ ਨਾਲ ਕੰਟੈਕਟ ਨਹੀਂ ਛੱਡ ਸਕਦੇ, ਤਾਂ ਤੁਸੀਂ ਇਹਨਾਂ ਨਾਲ ਕੰਟੈਕਟ ਰੱਖੋ, ਬਟ ਲਿਮਿਟਿਡ। ਤੁਸੀਂ ਇਹਨਾਂ ਨਾਲ ਮਨੋਂ ਡਿਟੈਚ ਰਹੋ। ਸੋ ਇਹਨਾਂ ਨੂੰ ਮਾਫ ਕਰੋ, ਪਰ ਇਹਨਾਂ ਦੀਆਂ ਗਲਤੀਆਂ, ਇਹਨਾਂ ਨੇ ਤੁਹਾਡੇ ਨਾਲ ਕੀ ਕੀਤਾ, ਉਹ ਚੀਜ਼ ਨੂੰ ਹਮੇਸ਼ਾ ਯਾਦ ਰੱਖੋ, ਤਾਂ ਕਿ ਤੁਸੀਂ ਭਵਿੱਖ ਵਿੱਚ ਸੁਚੇਤ ਹੋ। ਤੁਸੀਂ ਸੁਚੇਤ ਹੋ ਕਿ ਤੁਸੀਂ ਆਪਣਾ ਬਚਾਅ ਇਹਨਾਂ ਲੋਕਾਂ ਦੀ ਨਕਾਰਾਤਮਕਤਾ ਤੋਂ ਕਿਸ ਤਰ੍ਹਾਂ ਕਰਨਾ ਹੈ, ਕਿਉਂਕਿ ਰਸਤੇ ਦੇ ਵਿੱਚ ਕਾਲੀਨ ਨਹੀਂ ਵਿਛਾਏ ਜਾ ਸਕਦੇ। ਰੋੜੇ ਤਾਂ ਰਸਤੇ ਦੇ ਵਿੱਚ ਆਣੇ ਹੀ ਆਣੇ ਹਨ, ਪਰ ਜੇ ਤੁਸੀਂ ਬੂਟ ਹੀ ਮਜ਼ਬੂਤ ਪਾਏ ਹੋਣਗੇ ਤਾਂ ਉਹ ਰੋੜੇ ਤੁਹਾਨੂੰ ਨਹੀਂ ਚੁਭਣ। ਅਖੀਰੀ ਟਿਪ ਹੈ, ਆਪਣੇ ਆਪ ਨੂੰ ਸਰੈਂਡਰ ਕਰੋ ਉਸ ਪਰਮਾਤਮਾ ਦੇ ਅੱਗੇ, ਕਿਸੇ ਦੁਨਿਆਵੀ ਇਨਸਾਨ ਦੇ ਉੱਤੇ ਨਹੀਂ। ਕਦੇ ਵੀ ਕਿਸੇ ਦੁਨਿਆਵੀ ਰਿਸ਼ਤੇ ਦੇ ਉੱਤੇ ਡਿਪੈਂਡ ਨਾ ਹੋਵੋ, ਕਿਉਂਕਿ ਕਹਿੰਦੇ ਨਾ, change is the law of nature. ਹਮੇਸ਼ਾ ਹਰ ਰਿਸ਼ਤਾ ਬਦਲਦਾ ਹੈ, ਹਰ ਇਨਸਾਨ ਬਦਲਦਾ ਹੈ, ਹਰ ਸੋਚ ਬਦਲਦੀ ਹੈ, ਪਰ ਸਿਰਫ ਉਹ ਪਰਮਾਤਮਾ ਹੈ ਜਿਹੜਾ ਕਦੇ ਵੀ ਨਹੀਂ ਬਦਲਦਾ ਔਰ ਉਹ ਹਮੇਸ਼ਾ ਹਮ ਸਾਡੇ ਲਈ ਆਲ ਦਾ ਟਾਈਮ ਅਵੇਲੇਬਲ ਹੁੰਦਾ ਹੈ। ਅਸੀਂ ਉਸ ਨੂੰ ਜਿਸ ਸਮੇਂ ਵੀ ਯਾਦ ਕਰਦੇ ਹਾਂ, ਉਹ ਸਾਡੀ ਪੁਕਾਰ ਜ਼ਰੂਰ ਸੁਣਦਾ ਹੈ। ਤੇ ਦੁਨਿਆਵੀ ਲੋਕਾਂ ਤੇ ਬਿਲਕੁਲ ਵੀ ਡਿਪੈਂਡ ਨਾ ਹੋਵੋ, ਆਪਣੀ ਡੋਰ ਉਸ ਮਾਲਕ ਤੇ ਛੱਡੋ ਤੇ ਫੇਰ ਵੇਖੋ ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਇੱਕ ਮੈਜਿਕ ਕ੍ਰੀਏਟ ਕਰਦਾ ਹੈ। ਸੋ ਇਹਨਾਂ ਵਿਚਾਰਾਂ ਦੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਤੋਂ ਇਜਾਜ਼ਤ ਲੈਂਦੀ ਹਾਂ। ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਇਹ ਵੀਡੀਓ ਬਹੁਤ ਚੰਗੀ ਲੱਗੀ ਹੋਏਗੀ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਜੇ ਤੁਸੀਂ ਨਵੇਂ ਹੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਮੇਰੇ ਚੈਨਲ ਹੀਲਿੰਗ ਵਾਈਬਸ ਪੰਜਾਬੀ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ।